ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਤੁਹਾਡੇ ਨਾਲ ਅੱਜ ਟਾਈਫਾਈਡ ਬੁਖਾਰ ਦਾ ਘਰੇਲੂ ਨੁਸਖਾ ਸ਼ੇਅਰ ਕਰਨ ਲੱਗੇ ਹਾਂ ਜੀ। ਹਾਂਜੀ ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹਾਂਜੀ ਦੋਸਤੋ, ਇੱਕ ਚੁੰਡੀ ਆਪਾਂ ਨੇ ਦਾਲਚੀਨੀ ਦੀ ਲੈਣੀ ਹੈ ਤੇ ਇੱਕ ਚੁੰਡੀ ਆਪਾਂ ਨੇ ਗਲੋ ਪਾਊਡਰ ਦੀ ਲੈਣੀ ਹੈ ਤੇ ਇੱਕ ਚੁੰਡੀ ਆਪਾਂ ਨੇ ਮੁਲੱਕਾਂ, ਥੋੜ੍ਹੀਆਂ ਮੁਲੱਕਾਂ ਲੈਣੀਆਂ ਨੇ ਤੇ ਦੋ ਚਮਚੇ ਸ਼ਹਿਦ ਦੇ ਲੈਣੇ ਨੇ। ਇਹਨਾਂ ਤਿੰਨੇ ਚੀਜ਼ਾਂ ਨੂੰ ਆਪਾਂ ਨੇ ਸ਼ਹਿਦ ਵਿੱਚ ਮਿਲਾ ਕੇ ਦਿਨ ਵਿੱਚ ਦੋ ਵਾਰ ਚੱਟ ਲੈਣਾ ਹੈ ਅਤੇ ਉੱਪਰ ਦੀ ਥੋੜ੍ਹਾ ਜਿਹਾ ਗਰਮ ਪਾਣੀ ਪੀ ਲੈਣਾ ਹੈ ਜਾਂ ਚਾਹ ਪੀ ਲੈਣੀ ਹੈ। ਤੁਹਾਨੂੰ ਤਿੰਨ ਚਾਰ ਦਿਨ ਦੇ ਵਿੱਚ ਹੀ ਬਿਨ ਕੋਈ ਮੈਡੀਸਨ ਦੇ ਇਹ ਫਰਕ ਮਹਿਸੂਸ ਦੇਖਣ ਲੱਗ ਜਾਵੇਗਾ। ਹਾਂਜੀ ਦੋਸਤੋ, ਵੀਡੀਓ ਨੂੰ ਸ਼ੇਅਰ ਵੀ ਕਰਨਾ ਤੇ ਕਮੈਂਟ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਖੁਸ਼ ਰਹੋ, ਧੰਨਵਾਦ ਜੀ।